ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 7 ਦਿਨਾਂ ਦੀ ਕਰਾਂਗੇ, ਹਫ਼ਤਾਵਾਰੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਯਾਨੀ ਕਿ 20 ਨਵੰਬਰ ਤੱਕ ਪੰਜਾਬ ਅਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅਪਡੇਟ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਦਿਆਂਗੇ। 13 ਨਵੰਬਰ ਤੇ ਆਥਣ ਦੇ ਲਗਭਗ 7 ਵਜੇ ਅਸੀਂ ਇਹ ਵੀਡੀਓ ਜਿਹੜੀ ਹੈ ਰਿਕਾਰਡ ਕਰ ਰਹੇ ਹਾਂ। ਇਸ ਲਈ ਦੀਆਂ ਜੇਕਰ ਤਾਜ਼ਾ ਸੈਟਲਾਈਟ ਤਸਵੀਰਾਂ ਦੇਖੀਏ, ਜੋ ਕਿ ਤੁਹਾਡੀ ਸਕਰੀਨ ਤੇ ਨੇ, ਤੇ ਮੌਸਮ ਪੰਜਾਬ ਦਾ ਖੁਸ਼ਕ ਬਣਿਆ ਹੋਇਆ। ਠੰਡਕ ਜਿਹੜੀ ਆ ਉਸੇ ਪੱਧਰ ਤੇ ਆਪਣੇ ਬਣੀ ਹੋਈ ਹੈ ਤੇ ਅੱਜ ਵੀ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਜਿਹੜੀਆਂ ਆਪਣੀ ਰਫ਼ਤਾਰ ਤੇ ਚੱਲ ਰਹੀਆਂ ਨੇ। ਜੇਕਰ ਟੈਂਪਰੇਚਰ ਦੀ ਗੱਲ ਕਰੀਏ, ਬਠਿੰਡਾ ਏਅਰਪੋਰਟ 29.4 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਅੱਜ ਦਰਜ ਹੋਇਆ ਤੇ ਉੱਥੇ ਹੀ 28.2 ਡਿਗਰੀ ਦੇ ਨਾਲ ਸਰਸਾ ਜ਼ਿਲ੍ਹਾ ਸਭ ਤੋਂ ਗਰਮ ਜਿਹੜਾ ਖੇਤਰ ਦਰਜ ਹੋਇਆ ਹਰਿਆਣੇ ਦੇ ਵਿੱਚ। ਸੋ ਟੈਂਪਰੇਚਰ ਜਿਨ੍ਹਾਂ ਦੇ ਉਸੇ ਤਰ੍ਹਾਂ ਸਟੇਬਲ ਚੱਲਦੇ ਪਏ ਨੇ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਆ ਰਹੇ ਸੀ ਕਿ 27 ਤੋਂ 29, 30 ਦੇ ਵਿਚਕਾਰ ਟੈਂਪਰੇਚਰ ਆ ਜਿਹੜੇ ਦਰਜ ਹੁੰਦੇ ਰਹਿਣਗੇ। ਇਹਦੇ ਵਿੱਚ ਫਿਲਹਾਲ ਉਤਾਰ ਚੜ੍ਹਾਅ ਕੋਈ ਨਹੀਂ ਆ ਰਿਹਾ ਤੇ ਸਟੇਬਲ ਬਣੇ ਹੋਏ ਨੇ ਟੈਂਪਰੇਚਰ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਅੱਜ ਦੀ ਏਅਰ ਕੁਆਲਿਟੀ ਇੰਡੈਕਸ ਦੀ ਵੀ ਆਪਾਂ ਗੱਲ ਕਰ ਲੈਂਦੇ ਹਾਂ। 200 ਦੇ ਕਰੀਬ ਇਸ ਵੇਲੇ ਆਥਣ ਹੁੰਦੇ ਹੁੰਦੇ 200 ਤੋਂ ਲੈ ਕੇ ਕਿਤੇ 210, 205 ਇੱਦਾਂ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਚੱਲਦਾ ਪਿਆ। ਸੋ ਇਸ ਦੇ ਮੱਦੇਨਜ਼ਰ ਸਿਹਤ ਵਿਭਾਗ ਨੇ ਜਿਹੜੀ ਹੈ ਆਪਣੇ ਪੱਧਰ 'ਤੇ ਅਲਰਟ ਜਾਰੀ ਕੀਤਾ ਹੋਇਆ ਕਿ ਆਪਣੇ ਬਜ਼ੁਰਗ ਜਿਹੜੇ ਨੇ, ਪੇਸ਼ੈਂਟ ਨੇ, ਖਾਸ ਕਰ ਸਾਹ ਦੇ ਪੇਸ਼ੈਂਟ ਜਾਂ ਬਜ਼ੁਰਗ ਬੱਚੇ, ਆਪਣਾ ਜਿਹੜਾ ਸਿਹਤ ਪੱਖੋਂ ਧਿਆਨ ਰੱਖਣ ਅਤੇ ਹਵਾ ਪ੍ਰਦੂਸ਼ਣ ਤੋਂ ਆਪਣਾ ਬਚਾਅ ਰੱਖਣਾ ਜ਼ਰੂਰੀ ਆ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਦਾ ਲੈਵਲ ਹਾਲੇ ਸੁਧਰਨ ਦੇ ਆਸਾਰ ਘੱਟ ਨੇ। ਆਉਂਦੇ 3-4 ਦਿਨਾਂ ਤੱਕ ਇਹ ਇਸੇ ਤਰ੍ਹਾਂ ਆਥਣ ਸਵੇਰੇ ਜਿਹੜਾ ਆ 150 ਤੋਂ ਲੈ ਕੇ 200 ਦੇ ਵਿਚਕਾਰ ਦਰਜ ਹੁੰਦਾ ਰਹੇਗਾ। ਜੇਕਰ 20 ਨਵੰਬਰ ਤੱਕ ਮੀਂਹ ਵਾਲੇ ਪੱਖ ਤੋਂ ਦੇਖਦੇ ਹਾਂ ਤੇ ਕੋਈ ਤਾਜ਼ਾ ਸਿਸਟਮ ਆ ਨਹੀਂ ਰਿਹਾ, ਐਕਟਿਵ ਸਿਸਟਮ ਕੋਈ ਆ ਨਹੀਂ ਰਿਹਾ ਜਿਹਦੇ ਨਾਲ ਮੀਂਹ ਦੇ ਆਸਾਰ ਬਣਨ। ਇਸ ਲਈ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਵਾਲੇ ਪੱਖੋਂ ਮੌਸਮ ਸਾਫ਼ ਰਹੇਗਾ। ਉੱਪਰਲੇ ਪੱਧਰ 'ਤੇ ਜਿਹੜੀ ਬਰਫ਼ਬਾਰੀ ਹੋ ਰਹੀ ਹੈ, ਹੋ ਚੁੱਕੀ ਆ ਪਿਛਲੇ ਦਿਨਾਂ ਦੇ ਵਿੱਚ, ਉਹਦਾ ਅਸਰ ਹਾਲੇ ਵੀ ਮੈਦਾਨਾਂ ਦੇ ਵਿੱਚ ਬਰਕਰਾਰ ਹੈ ਅਤੇ ਠੰਡਕ ਜਿਹੜੀ ਹੈ ਉਹ ਆਥਣ ਸਵੇਰੇ ਰਾਤਾਂ ਦੀ ਜਿਹੜੀ ਬਰਕਰਾਰ ਹੈ ਅਤੇ ਆਉਂਦੇ ਦਿਨ ਜਿਹੜੇ ਆ ਹੋਰ ਠੰਡੇ ਹੋ ਸਕਦੇ ਨੇ। ਆਉਂਦੇ ਰਾਤਾਂ ਦੇ ਵਿੱਚ ਵੀ ਠੰਡਕ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਰਹਿਣ ਦੀ ਉਮੀਦ ਰਹੇਗੀ। ਸੋ ਜੇਕਰ ਆਪਾਂ ਤਾਜ਼ਾ ਅੰਕੜੇ ਦੇਖੀਏ ਜੋ ਅੱਜ ਜਾਰੀ ਕੀਤੇ ਨੇ ਭਾਰਤੀ ਮੌਸਮ ਵਿਭਾਗ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, 19, 20 ਨਵੰਬਰ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਹੈ। ਡਰਾਈ ਰਹੇਗਾ ਜੀ ਮੌਸਮ, ਯਾਨੀ ਕਿ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਤਬਦੀਲੀ ਸੰਭਵ ਨਹੀਂ ਹੈ ਤੇ ਮੌਸਮ ਖੁਸ਼ਕ ਰਹੇਗਾ। ਏਅਰ ਕੁਆਲਿਟੀ ਖਰਾਬ ਰਹੇਗੀ, ਬਹੁਤ ਹੀ ਖਰਾਬ ਵੀ ਨਹੀਂ, ਯਾਨੀ ਕਿ 200 ਦੇ ਆਸ-ਪਾਸ ਜਿਹੜੀ ਹੈ ਏਅਰ ਕੁਆਲਿਟੀ ਇੰਡੈਕਸ ਜਿਹੜਾ ਮੀਟਰ ਹੈ ਉਹ ਚੱਲਦਾ ਰਹੇਗਾ ਤੇ ਸਿਸਟਮ ਕੋਈ ਆ ਨਹੀਂ ਰਿਹਾ, ਇਸ ਲਈ ਮੀਂਹ ਦੇ ਕੋਈ ਆਸਾਰ ਫਿਲਹਾਲ ਨਾ ਮਾਤਰ ਨੇ ਤੇ ਅਗਲੇ 7 ਦਿਨ ਫਿਲਹਾਲ ਮੌਸਮ ਖੁਸ਼ਕ ਰਹੇਗਾ। ਤੇ ਸਿਹਤ ਪੱਖੋਂ ਏਅਰ ਕੁਆਲਿਟੀ ਇੰਡੈਕਸ ਨੂੰ ਲੈ ਕੇ, ਹਵਾ ਪ੍ਰਦੂਸ਼ਣ ਨੂੰ ਲੈ ਕੇ ਸਿਹਤ ਵਿਭਾਗ ਨੇ ਚੇਤਾਵਨੀ ਜਿਹੜੀ ਹੈ ਜਾਰੀ ਕੀਤੀ ਹੋਈ ਹੈ ਤੇ ਅਲਰਟ ਤੇ ਰਹਿਣ ਦੀ ਜ਼ਰੂਰਤ ਹੈ ਤੇ ਆਪਾਂ ਆਪਣਾ ਮਾਸਕ ਵਗੈਰਾ ਲਾ ਕੇ ਨਿਕਲੀਏ ਆਥਣ ਸਵੇਰੇ ਜੇਕਰ ਆਪਾਂ ਬਾਹਰ ਨਿਕਲਦੇ ਹਾਂ। ਖਾਸ ਕਰ ਪੇਸ਼ੈਂਟ, ਬਜ਼ੁਰਗ ਆਪਣੇ ਵਿਸ਼ੇਸ਼ ਤੌਰ ਤੇ ਧਿਆਨ ਰੱਖਣ। ਧੰਨਵਾਦ।